ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵਲੌਗ ਦੇ ਵਿੱਚ। ਸੌਰੀ ਮੇਰੇ ਭਰਾਵੋ, ਮੈਂ ਥੋੜ੍ਹਾ ਲੇਟ ਹੋ ਗਿਆ, ਵਲੌਗ ਨਹੀਂ ਪੈ ਰਹੇ ਕਿਉਂਕਿ ਹੋਰ ਚੀਜ਼ਾਂ ਵਿੱਚ ਬਿਜ਼ੀ ਸੀ, ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਵਲੌਗ ਪਿਆ ਕਰਨਗੇ। ਅੱਜ ਕਰਾਵਾਂਗੇ ਟਰੈਕਟਰ ਦੀ ਸਰਵਿਸ ਜੀ। ਸਾਡਾ ਟਰੈਕਟਰ ਤੁਹਾਨੂੰ ਪਤਾ ਹੀ ਆ ਜੀ, 3 ਕੁ ਮਹੀਨੇ ਹੋ ਗਏ ਲਏ ਨੂੰ ਤੇ ਟਰੈਕਟਰ ਚੱਲ ਗਿਆ 50 ਘੰਟੇ। 50 ਘੰਟੇ ਤੇ ਇਹਦੀ ਪਹਿਲੀ ਸਰਵਿਸ ਹੁੰਦੀ ਆ ਤੇ ਅਸੀਂ ਕਰ ਲਿਆ ਕੰਪਨੀ ਵਾਲਿਆਂ ਨੂੰ ਫੋਨ ਤੇ ਕੰਪਨੀ ਵਾਲਾ ਬੰਦਾ ਪਹੁੰਚ ਗਿਆ ਸਿੱਧਾ ਹੀ ਸਾਡੇ ਘਰ, ਲੈ ਕੇ ਤੇਲ ਦੀ ਪੀਪੀ ਤੇ ਨਾਲ ਆਪਣਾ ਸਾਜੋ ਸਮਾਨ। ਤੇ ਆਉਂਦੇ ਸਾਰ ਹੀ ਮਾਰ ਕੇ ਉਹਨੇ ਮੁੱਠੀ ਦੇ ਨਾਲ ਖੋਲ੍ਹ ਦਿੱਤੀ ਤੇਲ ਵਾਲੀ ਪੀਪੀ ਤੇ 3630 special edition ਦੀ ਕਰਨ ਲੱਗ ਪਿਆ ਸਰਵਿਸ ਤੇ ਬਾਹਲੀ ਘੈਂਟ ਸਰਵਿਸ ਆ। ਜਦੋਂ ਵੀ ਕਿਤੇ ਕੋਈ ਪ੍ਰੋਬਲਮ ਪੈਂਦੀ ਆ, ਇਹਨਾਂ ਨੂੰ ਕਾਲ ਕਰੋ ਤੇ ਖੱਤਿਆਂ ਵਿੱਚ ਵੀ ਪਹੁੰਚ ਜਾਂਦੇ ਆ ਨਿਊ ਹੋਲੈਂਡ ਵਾਲੇ ਲੈ ਕੇ ਆਪਣਾ ਸਾਰਾ ਸਮਾਨ, ਕਿਉਂਕਿ ਇਹ ਤੁਹਾਡੀ ਸੇਵਾ ਵਿੱਚ ਹਰ ਟਾਈਮ ਹਾਜ਼ਰ ਆ। ਕੁਛ ਵੀ ਹੁੰਦਾ ਆ ਟਰੈਕਟਰ ਨੂੰ, ਇਹ 6-7 ਸਾਲ ਪੂਰੀ ਸਰਵਿਸ ਦਿੰਦੇ ਆ ਆਪਣੀ ਵਧੀਆ। ਤੇ ਤੇਲ ਪੂਰਾ ਘੈਂਟ ਐਨ ਦੇਖ ਸਕਦੇ ਆ ਬਈ ਟਪ ਟਪ ਕਰਦਾ ਪੈ ਰਿਹਾ ਆ ਇੰਜਣ ਦੇ ਵਿੱਚ। ਪੁਰਾਣਾ ਤੇਲ ਜਿਹੜਾ ਸੀ ਉਹ ਕਾਲਾ ਹੋ ਗਿਆ, ਥੱਲੇ ਬਾਲਟੀ ਵਿੱਚ ਪਿਆ ਦੇਖ ਸਕਦੇ ਆ, ਕੱਢ ਦਿੱਤਾ ਆ। ਤੇ ਟਰੈਕਟਰ ਦੀ ਸਰਵਿਸ ਕਰਨੀ ਸਟਾਰਟ ਕਰ ਦਿੱਤੀ ਸੀ ਮੇਰੇ ਵੀਰ ਨੇ ਤੇ ਫਿਲਟਰ ਫੂਲਟਰ ਸਾਰੇ ਚੇਂਜ ਕਰ ਦਿੱਤੇ, ਜਿੰਨੇ ਵੀ ਆਇਲ ਵਾਲੇ, ਜਿੰਨਾ ਵੀ ਡੀਜ਼ਲ ਫਿਲਟਰ ਸਾਰੇ ਹੁੰਦੇ ਆ, ਸਾਰੇ ਘੈਂਟ ਕਰਤੇ। ਤੇ ਪੁਰਾਣਾ ਤੇਲ ਚੱਕ ਕੇ ਉਸੇ ਪੀਪੀ ਵਿੱਚ ਦੁਬਾਰਾ ਪਾ ਤਾ। ਕਹਿੰਦਾ ਭਾਜੀ ਰੱਖ ਲਓ ਕਿਤੇ ਸਾਈਡ ਤੇ, ਕਿਤੇ ਵਰਤੋਂ ਵਿੱਚ ਆ ਜਾਣਾ ਤੁਹਾਡੇ। ਤੇ ਬਾਹਲੀ ਘੈਂਟ ਸਰਵਿਸ, 20 ਕੁ ਮਿੰਟਾਂ ਵਿੱਚ ਸਾਰੀ ਸਰਵਿਸ ਕਰਕੇ ਤਾਂ ਬੰਦਾ ਹੋ ਗਿਆ ਫੁਰਰ ਹੋਲੈਂਡ ਵਾਲਾ। ਤੇ ਉਸ ਤੋਂ ਬਾਅਦ ਵੀ ਆਪਾਂ ਮਾਰੀ ਸੈਲਫ, ਦੇਖ ਸਕਦੇ ਹਾਂ ਜੀ 50-51 ਘੰਟੇ ਹੋਏ ਸੀਗੇ। ਤੇ ਸਰਵਿਸ ਬਹੁਤ ਜ਼ਰੂਰੀ ਆ, ਪਹਿਲੀ ਸਰਵਿਸ ਤੇ ਦੂਜੀ ਸਰਵਿਸ ਹੁਣ ਹੋਣੀ ਆ ਜੀ 300 ਘੰਟੇ ਜਦੋਂ ਟਰੈਕਟਰ ਚੱਲ ਗਿਆ। ਤੇ ਸਰਵਿਸ ਪੂਰੀ ਸੈੱਟ ਆ, ਕੋਈ ਲੀਕੇਜ ਨਹੀਂ ਹੋ ਰਹੀ, ਕੁਛ ਨਹੀਂ ਹੋ ਰਹੀ। ਟਰੈਕਟਰ ਦੀ ਚਲਾਈ ਬਹੁਤ ਘੈਂਟ ਆ। ਆਇਲ ਲੱਗ ਗਿਆ ਸੀਗਾ ਥੋੜ੍ਹਾ ਬਹੁਤਾ, ਜਿਹੜਾ ਆਪਾਂ ਜਦੋਂ ਵਾਸ਼ ਕਰਨਾ ਟਰੈਕਟਰ ਨੂੰ ਤੇ ਸਾਰਾ ਸਾਫ਼ ਹੋ ਜਾਣਾ ਆ ਤੇ ਕੋਈ ਵੀ ਦਿੱਕਤ ਨਹੀਂ ਆਉਂਦੀ ਹੈਗੀ ਇਸ ਟਰੈਕਟਰ ਦੇ ਵਿੱਚ। ਬਾਹਲਾ ਹੀ ਮਲਾਈ ਵਾਂਗੂ ਚੱਲਦਾ ਇਹ ਟਰੈਕਟਰ ਖੱਤਿਆਂ ਦੇ ਵਿੱਚ ਤੇ ਬਾਹਲੀ ਘੈਂਟ ਅੱਤ ਕਰਾਉਂਦਾ ਆ ਤੇ ਖੇਤ ਵੀ ਬਹੁਤ ਛੇਤੀ ਵਾਹ ਦਿੰਦਾ ਆ। ਸੋ ਦੇਖ ਸਕਦੇ ਆ ਵੀ ਸਰਵਿਸ ਪੂਰੀ ਡਨ ਹੋ ਗਈ ਆ ਤੇ ਆਪਾਂ ਹੁਣ ਨਾਲ ਦੀ ਨਾਲ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਨਿਊ ਹੋਲੈਂਡ ਦਾ silencer ਜਿਹੜਾ ਆ ਚੇਂਜ ਕਰਾਂਗੇ। ਆਹ ਲਿਆਂਦਾ ਸੀ ਨਵਾਂ, ਪੇਂਟ ਕੁਆਲਿਟੀ ਚੈੱਕ ਕਰੋ ਜੀ ਇਹਦੀ, ਬਹੁਤ ਹੀ ਘੈਂਟ ਆ। ਤੇ ਇੱਕ silencer ਜਿਹੜਾ ਆ ਇਹਦੇ ਵਿੱਚ ਆਉਂਦਾ ਆ 800-900 ਰੁਪਏ ਦਾ। ਸੇਮ ਇਦਾਂ ਦਾ ਹੀ ਹੁੰਦਾ, ਪਰ ਭਾਰ ਦਾ ਤੇ ਪੇਂਟ ਦਾ ਬਹੁਤ ਫਰਕ ਆ। ਤੇ ਇਹ ਜਿਹੜਾ ਆ CNH ਦਾ ਆ ਵਧੀਆ, ਤੇ ਇਹ ਆਉਂਦਾ ਆ 2200 ਰੁਪਏ ਦਾ ਤਕਰੀਬਨ। ਤੇ ਇਹ ਹੁਣ ਇੰਸਟਾਲ ਕਰਾਂਗੇ ਅਸੀਂ ਹੋਲੈਂਡ ਦੇ ਉੱਤੇ। ਤੇ ਹਾਂਜੀ, ਕਰੋ ਚੈੱਕ ਜੀ। ਤੇ ਹੁਣ ਆਪਾਂ ਜਿਹੜਾ ਆ ਓਰੀਜਨਲ silencer ਆ, ਆਹ ਕੰਪਨੀ ਫਿਟਡ ਆਉਂਦਾ ਹੈ ਜਿੱਦਾਂ ਪਿੱਛੋਂ, ਤੇ ਇਹ ਤਾਂ ਚੇਂਜ ਕਰ ਰਹੇ ਆ ਕਿਉਂਕਿ ਥੋੜ੍ਹਾ ਜਿਹਾ ਜਦੋਂ ਅਸੀਂ ਇਹਦੇ ਉੱਪਰ ਬਹਿ ਕੇ ਇਹਨੂੰ ਚਲਾਉਂਦੇ ਆ ਨਾ, ਵਿਜ਼ੀਬਿਲਟੀ ਘੱਟ ਜਾਂਦੀ ਆ, ਕਿਉਂਕਿ ਜਦੋਂ ਇੱਦਾਂ ਤੁਸੀਂ ਸਾਹਮਣੇ ਦੇਖਦੇ ਆ, ਇਹ ਥੋੜ੍ਹਾ ਜਿਹਾ ਮੋਟਾ ਜ਼ਿਆਦਾ ਆ, ਕਈ ਵਾਰੀ ਭੁਲੇਖਾ ਜਿਹਾ ਖਾ ਜਾਈਦਾ ਆ ਟਰੈਕਟਰ ਚਲਾਉਂਦੇ ਸਮੇਂ। ਤੇ ਹੁਣ ਅਸੀਂ ਲਾਵਾਂਗੇ ਪਤਲਾ ਆਹ ਵਾਲਾ ਪਾਈਪ ਵਾਲਾ silencer, ਇਹ ਫਿੱਟ ਇੰਸਟਾਲ ਕਰਾਂਗੇ। ਤੇ ਇਹਦੀ ਬੜਕ ਵੀ ਜ਼ਿਆਦਾ ਹੈ, ਇਹ ਥੋੜ੍ਹਾ ਸਾਇਲੈਂਟ ਚੱਲਦਾ ਆ। ਤੇ ਸੀਜ਼ਨ ਦੀ ਸੀਜ਼ਨ ਆਪਾਂ ਚੇਂਜ ਵੀ ਕਰ ਲਿਆ ਕਰਨਾ ਇਹਨੂੰ, ਕਿਤੇ ਲਿਜਾਣ ਦੀ ਲੋੜ ਨਹੀਂ, ਆਪਾਂ ਘਰੇ ਹੀ ਇਹਨੂੰ ਚੇਂਜ ਕਰ ਲੈਣਾ ਆ ਹੁਣੇ। ਤੇ ਇੱਕ ਵਾਰੀ ਤੁਹਾਨੂੰ ਉੱਪਰ ਬਹਿ ਕੇ ਵੀ ਦਿਖਾ ਦਿੰਦਾ ਆ ਕਿ ਵਿਜ਼ੀਬਿਲਟੀ ਜਿਹੜੀ ਕਿੱਦਾਂ ਘੱਟ ਜਾਂਦੀ ਆ। ਆਹ ਦੇਖੋ ਜੀ, ਇੱਦਾਂ ਜਦੋਂ ਅਸੀਂ ਉੱਪਰ ਇੱਦਾਂ ਬਹਿ ਜਾਂਦੇ ਆ, ਤੇ ਮੰਨ ਲਓ ਆਹ ਜਿੱਦਾਂ ਅਸੀਂ ਹੁਣ ਚਲਾਉਂਦੇ ਆ, ਕਈ ਵਾਰੀ ਕੋਈ ਜੇ ਇਹਦੇ ਸਾਹਮਣੇ ਆਉਂਦਾ ਆ ਤਾਂ ਥੋੜ੍ਹਾ ਜਿਹਾ ਭੁਲੇਖਾ ਜਿਹਾ ਪੈ ਜਾਂਦਾ ਆ। ਤੇ ਤਕਰੀਬਨ 80 ਕੁ ਘੰਟੇ ਚੱਲ ਗਿਆ ਆਪਣਾ ਟਰੈਕਟਰ ਤੇ ਬਹੁਤ ਵਧੀਆ ਚੱਲ ਰਿਹਾ ਹੈ ਟਰੈਕਟਰ। ਤੇ ਅੱਜ ਆਹ ਜਿਹੜੇ ਇੱਧਰ ਸਾਈਡਾਂ ਤੇ ਵੀ ਆ, ਇਹ ਆਪਾਂ ਲਾਏ ਆ, ਇਹ ਵੀ ਆਪਾਂ ਚੇਂਜ ਕਰ ਦੇਵਾਂਗੇ। ਇੱਥੇ ਅਸੀਂ ਪੇਪਰ ਵਧੀਆ ਲਵਾਵਾਂਗੇ ਨਿਊ ਹੋਲੈਂਡ ਦੇ ਲੋਗੋ ਵਾਲਾ। ਤੇ ਦੂਜੀ ਸਾਈਡ ਵੀ। ਬਾਕੀ ਚਲਾਈ ਦੀ ਪੂਰੀ ਘੈਂਟ ਹੈ, ਐਨ ਪੂਰਾ ਓਕੇ ਰਿਪੋਰਟ ਹੈ। ਬਾਕੀ ਸਾਰਾ ਕੁਛ, ਕੁਛ ਨਹੀਂ ਚੇਂਜ ਕੀਤਾ। ਇੱਕ ਆਹ ਫੁੱਟ ਰੈਸਟ ਜਿਹਾ ਲਵਾਇਆ ਸੀਗਾ, ਇੱਧਰ ਰੇਸ ਲਵਾਈ ਆ ਤੇ ਬਾਕੀ ਸਾਰਾ ਓਰੀਜਨਲ ਆ। ਕੋਈ ਡੈਕ ਡੁੱਕ ਨਹੀਂ ਹਲੇ ਰਖਾਇਆ, ਆਉਣ ਵਾਲੇ ਟਾਈਮ 'ਚ ਰਖਾਵਾਂਗੇ ਕੋਈ ਛੋਟਾ ਡੈਕ ਜਿਹਾ ਉੱਥੇ ਰਖਾਉਣ ਲਈ। ਤੇ ਹੁਣ ਆਪਾਂ ਇਹਦਾ ਕਰੀਏ, ਚਾਬੀਆਂ ਪਾਨੇ ਲਿਆ ਕੇ ਤਾਂ ਇਹਨੂੰ ਖੋਲ੍ਹ ਕੇ ਤਾਂ ਇਹਨੂੰ ਚੇਂਜ ਕਰੀਏ। ਆਹ ਦੇਖੋ ਜੀ, ਆਹ ਜਿਹੜੇ silencer ਦੇ ਓਰੀਜਨਲ ਦੇ ਦੋ ਨਟ ਆ, ਇਹਨਾਂ ਨੂੰ ਹੁਣ ਲੂਜ਼ ਕਰ ਲੈਣਾ ਆ। ਪੂਰੇ ਨਹੀਂ ਖੋਲ੍ਹਣੇ ਹੈਗੇ, ਥੋੜ੍ਹਾ ਥੋੜ੍ਹਾ ਲੂਜ਼ ਕਰਕੇ ਤੇ ਇਹਨੂੰ silencer ਨੂੰ ਬਾਹਰ ਕੱਢ ਲੈਣਾ ਆ। ਇਹ ਵੀ ਦਿਖਾਉਣੀ ਆ। ਆਹ ਜਿਹੜਾ ਆਪਾਂ ਪਾਨਾ ਆ, ਇਹ ਜਾਪਾਨ ਤੋਂ ਮੰਗਾਇਆ ਹੈ।
ਨਹੀਂ।
ਆਹ ਪਾਨਾ ਦੇਖੋ ਜੀ, ਜਾਪਾਨ ਤੋਂ ਮੰਗਾਇਆ ਸਪੈਸ਼ਲ।
ਹੋ ਗਏ ਢਿੱਲੇ?
ਹੋ ਗਏ, ਬਸ ਥੋੜ੍ਹਾ ਹੀ ਰਹਿ ਗਿਆ। ਇਹ ਜਿਹੜੀਆਂ ਔਖੀਆਂ ਥਾਵਾਂ ਹੁੰਦੀਆਂ, ਉੱਥੇ ਚੱਜ ਨਾਲ ਪੈ ਜਾਂਦਾ ਇਹ ਵਾਲਾ ਪਾਨਾ। ਚਲੋ ਜੀ, ਆਪਣਾ ਨਟ ਲੂਜ਼ ਹੋ ਗਏ ਆ।
ਚਲੋ ਉਧਰੋਂ ਜਾ ਕੇ
ਦੇਖ ਸਕਦੇ ਆ। ਤੇ ਪਰਲੀ ਸਾਈਡ ਆ ਜਾਓ। ਹੁਣ ਅਸੀਂ ਉਧਰੋਂ ਚੱਕ ਕੇ ਦਿਖਾਵਾਂਗੇ ਤੁਹਾਨੂੰ। Silencer ਜਿਹੜਾ ਆ, ਬਾਹਰ ਕੱਢ ਦੇਣਾ ਹੈ ਹੁਣ ਇਹ।
ਘੁਮਾ ਉਹਨੂੰ।
ਹੁਣ ਥੋੜ੍ਹਾ ਟਾਈਟ ਆ, ਹੋਰ ਥੋੜ੍ਹਾ ਜਿਹਾ ਲੂਜ਼ ਕਰਨਾ ਪੈਣਾ। ਥੋੜ੍ਹਾ ਜਿਹਾ ਨਟ ਨੂੰ ਹੋਰ ਕੱਟ।
ਮੈਂ ਕਰਦਾ ਇੱਧਰੋਂ, ਤੁਸੀਂ।
ਉਧਰ ਥੋੜ੍ਹਾ ਲੂਜ਼ ਕਰ ਦੇ ਪਰਲੀ ਸਾਈਡ ਤੋਂ। ਹੱਥ ਨਾਲ ਹੀ ਕਰਦੇ, ਹੱਥ ਨਾਲ ਹੋ ਜਾਣਾ।
ਜ਼ੋਰ ਨਾਲ ਕੱਢੀਂ ਹੁਣ। ਚੱਲ, ਘੁਮਾਈਂ ਉਹਨੂੰ।
ਥੋੜ੍ਹਾ ਹੋਰ ਲੂਜ਼ ਕਰ ਹੁਣ।
ਲੂਜ਼ ਬਹੁਤ ਆ।
ਉਹ ਕਰ ਮਾੜਾ ਜਿਹਾ। ਬਸ।
ਚੱਲ ਚੱਕ। ਚੱਕ, ਉੱਪਰ ਨੂੰ ਹੋ ਗਿਆ, ਚੱਕ। ਚੱਕ, ਚੱਕ।
ਉੱਪਰ ਨੂੰ ਚੱਕ, ਚੱਕ ਹੋ ਜਾਂਦਾ। ਐਦਾਂ ਨਾ ਕਰ, ਉਹਨੂੰ ਘੁਮਾ ਕੇ ਕੱਢ ਆਲੇ ਦੁਆਲੇ ਨੂੰ।
ਹੁਣ ਮੈਂ ਆਉਣਾ।
ਆਹ ਲੂਜ਼ ਹੀ ਆ ਪੂਰਾ।
ਟਾਈਟ ਜਿਹਾ ਬਹੁਤ ਹੋਇਆ ਉਹ, ਥੱਲੇ ਨੂੰ ਟਾਈਟ ਹੋਈ ਜਾਂਦਾ। ਇਹਨੂੰ ਚੱਕ ਕੇ ਰੱਖ ਏਦਾਂ ਉੱਪਰ ਨੂੰ ਆਲੇ ਏਦਾਂ। ਉਹ ਤੂੰ ਥੱਲੇ ਨੂੰ ਜਾਣ ਦਿੰਦਾ ਉਹਨੂੰ। ਇਹਨੂੰ ਚੱਕ ਕੇ ਰੱਖ ਉੱਪਰ ਨੂੰ।
ਚੱਲ ਜਾ।
ਇਹਨੂੰ ਉੱਪਰ ਨੂੰ ਚੱਕ ਕੇ ਰੱਖੀ ਵੇ, ਦੇਖਣਾ ਥੱਲੇ ਨੂੰ ਟਾਈਟ ਹੋਈ ਜਾਂਦਾ।
ਚੱਕ, ਚੱਲ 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 ਚੱਲ, ਹੋ ਗਿਆ।
ਹੋਊਗਾ
ਚੱਲ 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 ਚੱਲ, ਨਿਕਲ ਗਿਆ ਬਸ।
ਬਾਬਾ। ਚਲ
ਲੁਕੀ।
ਲੂਜ਼ ਕਰਦੇ ਥੋੜਾ ਫੇਰ।
ਚੱਲ ਚਲੋ ਜੀ, ਨਿਕਲ ਗਿਆ।
ਦੇਖ ਸਕਦੇ ਆ ਜੀ, ਜੈ ਹਨੂਮਾਨ।
ਇਹ ਅੱਗੇ ਨਹੀਂ ਹੈਗਾ, ਇਹ ਲਾ ਕੇ ਲਾਉਣਾ ਪੈਂਦਾ।
ਹਾਲੇ ਇਧਰੋਂ ਇੱਦਾਂ ਇੱਦਾਂ ਹੀ
ਇੱਕ ਮਿੰਟ ਰੁਕ ਜਾ, ਕੱਟ ਦੇ, ਦੁਬਾਰਾ ਬਣਾ ਲਾਂਗੇ ਕੋਈ।
ਮਾੜੇ।
silencer ਆ, ਆਹ ਦੇਖ ਸਕਦੇ ਆ ਜੀ, ਆਹ ਕੰਪਨੀ ਦਾ ਓਰੀਜਨਲ silencer ਆ। ਤੇ ਇਹ ਸੇਲ ਨਹੀਂ ਅਸੀਂ ਕਰਨਾ, ਇਹ ਇੱਦਾਂ ਸਾਂਭ ਕੇ ਰੱਖ ਲੈਣਾ। ਜਦੋਂ ਗਾਹਾਂ ਲੋੜ ਪੈਂਦੀ ਆ ਤਾਂ ਇਹਨੂੰ ਚੇਂਜ ਕਰਕੇ ਫੇਰ ਲਗਾ ਲਵਾਂਗੇ ਜਦੋਂ ਵਾਹੀ ਦੇ ਸੀਜ਼ਨਾਂ 'ਚ। ਤੇ ਅਸੀਂ ਹੁਣ ਇਹਨੂੰ ਮਾੜਾ ਜਿਹਾ ਕੱਪੜਾ ਮਾਰ ਕੇ ਜਿਹੜੀ ਭੱਠੀ ਆ ਇਹਨੂੰ ਸਾਫ਼ ਕਰ ਲੈਣਾ ਉੱਪਰੋਂ, ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਹੈ ਜ਼ੰਗ ਜੁੰਗ ਜਿਹਾ ਤੇ ਕਾਲਾ ਜਿਹੜਾ ਹੁੰਦਾ ਆ ਧੂਏ ਦੇ ਨਾਲ ਉਹ ਸਾਰਾ ਖਰਾਬ ਹੋ ਜਾਂਦਾ ਆ। ਤੇ ਆਹ ਕੱਪੜਾ ਆਪਣੇ ਕੋਲ ਹੈਗਾ ਇੱਕ, ਇਹਦੇ ਨਾਲ ਇਹਨੂੰ ਥੋੜਾ ਜਿਹਾ ਕਲੀਨ ਕਰ ਲਵਾਂਗੇ। ਤੇ ਦੇਖੀ ਮਾੜਾ ਜਿਹਾ, ਆਹ ਦੇਖੋ ਜੀ ਇਹਦਾ ਮੂੰਹ, ਫੂਕ ਮਾਰ ਦਿਓ ਥੋੜੀ ਜਿਹੀ। ਸੌਖਾ ਵਾਹਵਾ ਕੰਮ ਆ, ਕੋਈ ਐਡਾ ਔਖਾ ਨਹੀਂ ਹੈਗਾ। ਤੇ ਹੁਣ ਇਹਨੂੰ ਆਪਾਂ ਚੇਂਜ ਕਰ ਦੇਣਾ ਇੱਧਰ। ਬਾਨਰ ਸੈਨਾ ਜਲਦੀ ਕਰੀਏ। ਉਹ ਇਹਦਾ ਕਲਿੱਪ ਆ ਵਿੱਚ ਹੀ ਆ, ਕਰੋ ਚੈੱਕ ਜੀ।
ਵਿੱਚ ਹੀ ਆ, ਰੁਕ ਜਾ, ਉਧਰੋਂ ਜਾਣਾ, ਰੁਕ ਜਾ। ਹਾਲੇ ਨਾ ਕਰੀ।
ਇੱਦਾਂ ਲਾਤਾ ਆ ਇਹਨੂੰ। ਤੇ ਇਹਦੀ ਜਿਹੜੀ ਡਾਇਰੈਕਸ਼ਨ ਆ ਇੱਦਾਂ ਮੋਹਰ ਨੂੰ ਰੱਖਣੀ ਹੁੰਦੀ, ਇੱਦਾਂ ਥੋੜੀ ਜਿਹੀ ਟੇਢੀ। ਰੁਕ ਜਾ, ਉੱਪਰ ਨੂੰ ਚੱਕ, ਉੱਪਰ ਨੂੰ।
ਬਸ ਇੱਥੇ, ਇੱਥੇ ਹੁਣ।
ਥੱਲੇ ਨੂੰ ਦੱਬੀ ਮਾੜਾ ਤੇ ਸਿੱਧਾ ਕਰ ਦੇ ਬਸ।
ਹੈਂ?
ਠੀਕ ਹੈ ਨਾ ਇੱਥੇ?
ਬਸ ਠੀਕ ਹੈ। ਇੱਥੇ ਇੱਦਾਂ ਹੀ ਰੱਖਣਾ ਕਿ ਥੋੜਾ ਜਿਹਾ ਟੇਢਾ ਕਰਨਾ ਉੱਪਰੋਂ?
ਨਹੀਂ, ਟੇਢਾ ਨਹੀਂ ਕਰਨਾ, ਇੱਦਾਂ ਸਿੱਧਾ ਰੱਖਣਾ।
ਸਿੱਧਾ ਹੀ ਰੱਖਣਾ ਹਨਾ?
ਸਿੱਧਾ ਹੋਣਾ।
ਇੱਦਾਂ ਜਿੱਦਾਂ ਹੈਗਾ ਹਨਾ। ਇੱਕ ਮਿੰਟ ਰੁਕੋ, ਮਾੜਾ ਜਿਹਾ ਸਿੱਧਾ ਸਾਹਮਣੇ ਦੇਖ ਲੈਣ ਦੇ। ਥੋੜਾ ਜਿਹਾ ਹੋਰ ਕਰਾਂ।
ਮੈਂ ਕਿਹਾ ਕੱਸਿਆ ਜਿੱਧਰ ਨੂੰ ਮਰਜ਼ੀ ਕਰ ਲਾ।
ਇੱਥੇ ਕਿ ਠੀਕ ਆ। ਇਹਨੇ ਇੱਥੇ ਸੈੱਟ ਕਰ ਦਿੱਤਾ ਆ ਹੋਲੈਂਡ ਦਾ। ਇਹ ਪੂਰੀ ਬਰਕ ਮਾਰਦਾ ਐਨ ਟਕਾ ਕੇ। ਤਾਂ ਇਹ ਪੂਰਾ ਸੈੱਟ ਆ ਤੇ ਹੁਣ ਥੱਲੇ ਨੂੰ ਹੋਰ ਜਾਣਾ ਮਾੜਾ ਮਾੜਾ।
ਥੱਲੇ ਨਹੀਂ ਜਾਣਾ ਹੈਗਾ ਇਹ।
ਬਸ ਇੱਥੇ ਕੁ ਤੱਕ ਹੀ ਜਾਣਾ ਹੁਣ। ਠੀਕ ਹੈ ਇੱਥੇ?
ਕੱਸ ਦੇ ਇੱਥੇ।
ਉਹ ਜ਼ਿਆਦਾ ਠੋਕਿਆ ਜਿਹਾ ਸੀ ਥੱਲੇ ਨੂੰ। ਲਓ ਜੀ। ਉਹ ਜੀ silencer ਜਿਹੜਾ ਆ ਆਪਣਾ ਪੂਰਾ ਫਿੱਟ ਹੋ ਚੱਲਾ ਆ, ਤੁਸੀਂ ਦੇਖ ਸਕਦੇ ਆ। ਤੇ ਥੋੜੀ ਜਿਹਾ ਇਹਦਾ ਲੈਵਲ ਕਰ ਲਵਾਂਗੇ ਕਿ ਬਿਲਕੁਲ ਸਿੱਧਾ ਲੱਗੇ ਦੇਖਣ ਨੂੰ, ਤੇ ਇਦਾਂ ਨਾ ਹੋਵੇ ਕੱਲ ਨੂੰ ਅਸੀਂ ਖੇਤ ਵਾਹੁੰਦੇ ਹੋਈਏ ਜਾਂ ਰੋਡ ਤੇ ਜਾਂਦੇ ਹੋਈਏ ਤਾਂ silencer ਖੁੱਲ ਕੇ ਤਾਂ ਰੋਡ ਤੇ ਡਿੱਗ ਪਵੇ। ਤੇ ਕਿਉਂਕਿ ਅਸੀਂ ਵੀ ਹੱਲੇ ਪੂਰੇ ਪੱਕੇ ਮਕੈਨਿਕ ਨਹੀਂ ਹੈਗੇ, ਥੋੜੇ ਕੱਚੇ ਆ, ਪਰ ਇਦਾਂ ਹੀ ਕਰ ਕਰਕੇ ਕੰਮ ਹੌਲੀ ਹੌਲੀ ਅਸੀਂ ਪੱਕੇ ਮਕੈਨਿਕ ਬਣ ਜਾਣਾ ਆ। ਫਿਰ ਵੀ ਸੇਫਟੀ ਜਿਹੜੀ ਆ ਪਹਿਲਾਂ ਚਾਹੀਦੀ ਆ ਹਰ ਇੱਕ ਚੀਜ਼ ਦੀ। ਲਓ ਜੀ, ਹੁਣ ਸੈਲਫ ਮਾਰ ਕੇ ਦੇਖਦੇ ਆ। ਰੇਸ ਦੇ ਤਾਂ। ਮਾਰਦਾ ਪਟਾਕੇ ਪੂਰੇ। ਹੁਣ ਕਰੋ ਚੈੱਕ ਜੀ ਝੋਟੇ ਦੀ ਆਵਾਜ਼।
ਪੂਰੀ ਅੱਤ ਕਰਦਾ। ਬੰਪਰ ਲਵਾਇਆ ਸੀ ਜੀ ਆਪਣਾ ਰਿਹਾਣਾ ਜੱਟਾਂ ਤੋਂ ਭਰਾ, ਉਹਦੇ ਕੋਲੋਂ। ਕਰ ਦੇ ਬੰਦ। silencer ਆਪਣਾ ਤਕਰੀਬਨ ਹੋ ਗਿਆ ਹੈ ਫਿੱਟ, ਥੋੜ੍ਹੀ ਜਿਹੀ ਸੈਟਿੰਗ ਇਹਦੀ ਰਹਿ ਗਈ ਆ। ਤੇ ਆਵਾਜ਼ ਤੁਸੀਂ ਸੁਣ ਹੀ ਲਈ ਆ, ਤੁਹਾਨੂੰ ਪਤਾ ਹੀ ਆ ਹੋਲੈਂਡ ਦੀ ਆਵਾਜ਼ ਜਿਹੜੀ ਪੂਰੀ ਧਾਕੜ ਆਵਾਜ਼ ਆ ਇਹਦੀ। ਤੇ ਬੰਪਰ ਅਸੀਂ ਲਵਾਇਆ ਸੀ ਜੀ ਰਿਹਾਣਾ ਜੱਟਾਂ ਤੋਂ, 1 ਕੁਇੰਟਲ 5-6 ਕਿਲੋ ਦਾ ਬੰਪਰ ਆ, ਬਹੁਤਾ ਹੈਵੀ ਨਹੀਂ ਲਵਾਇਆ, ਮੈਨੂੰ ਇੰਨਾ ਕੁ ਚਾਹੀਦਾ ਸੀ। ਤੇ ਲਾਈਟਾਂ ਦਾ ਖਾਸ ਧਿਆਨ ਰੱਖਿਆ ਕਿ ਜਿਹੜੀਆਂ ਲਾਈਟਾਂ ਆ ਉਹ ਖੇਤ ਵਿੱਚ ਵਧੀਆ ਸਾਨੂੰ ਦਿਸੇ, ਥੋੜ੍ਹਾ ਜਿਹਾ ਨੀਵਾਂ ਰਖਾਇਆ, ਉੱਚਾ ਨਹੀਂ ਰਖਾਇਆ ਹੈਗਾ। ਤੇ ਬੈਕ ਸਾਈਡ ਹੁੱਕ ਵੀ ਲਵਾਈ ਸੀਗੀ, ਤੁਹਾਨੂੰ ਉਹ ਵੀ ਦਿਖਾ ਦਿੰਦਾ ਆ। ਜਿਹੜੀ ਕੰਪਨੀ ਤੋਂ ਹੁੱਕ ਆਉਂਦੀ ਆ ਉਹ ਥੋੜ੍ਹੀ ਜਿਹੀ ਹਲਕੀ ਆਉਂਦੀ ਆ, ਇਹ ਜਿਹੜੀ ਹੁੱਕ ਆ ਤੇ ਇਹ ਥੋੜ੍ਹੀ ਹੈਵੀ 'ਚ ਰਖਾਈ ਆ, 2-2 ਇੰਚ ਦੀਆਂ ਆਹ ਲਵਾਈਆਂ ਆ। ਤੇ ਬਾਕੀ ਜਿਹੜਾ ਆ ਇੱਕ ਹੋਰ ਵੀ ਰਿਵਿਊ ਕਰਾਂਗੇ ਟਰੈਕਟਰ ਦਾ, ਇਹਦਾ ਪੂਰਾ ਰਿਵਿਊ ਦੇਵਾਂਗਾ ਆਉਣ ਵਾਲੀ ਵੀਡੀਓ ਦੇ ਵਿੱਚ। ਇੱਕ ਹੋਰ ਵੀਡੀਓ ਪਾਉਂਗਾ ਕਿ ਕੀ ਇਹਦੀ ਚਲਾਈ ਆ, ਕਿੱਦਾਂ ਆ, ਸਾਰਾ ਇਹਦੇ ਡਿਟੇਲ 'ਚ ਜਾਣਕਾਰੀ ਦੇਵਾਂਗੇ ਇਸ ਟਰੈਕਟਰ ਦੀ, ਕਿਉਂਕਿ ਤੁਹਾਨੂੰ ਪਤਾ ਇਹਦਾ ਕੰਮ ਤੇ ਨਾਂ ਪੂਰਾ ਬੋਲਦਾ ਆ। ਦੇਖ ਸਕਦੇ ਆ ਘੰਟੇ ਜਿਹੜੇ ਆ ਤਕਰੀਬਨ ਕਿੰਨੇ, 91 ਘੰਟੇ ਚੱਲ ਗਿਆ ਇਹ ਟਰੈਕਟਰ। ਤੇ ਅਗਲੀ ਇੱਕ ਵੀਡੀਓ ਪਾਉਂਗਾ, ਉਹਦੇ ਵਿੱਚ ਇਹਦਾ ਪੂਰਾ ਰਿਵਿਊ ਦੇਵਾਂਗਾ ਵੀ ਕੀ ਕੀ ਇਹ 'ਚ ਪ੍ਰੋਬਲਮ ਆ ਤੇ ਕੀ ਕੀ ਇਹਦੇ ਬੈਨੀਫਿਟ ਆ। ਤੇ ਬਾਕੀ ਸਾਰਾ ਐਨ ਟਿਪ ਟੌਪ ਆ ਟਰੈਕਟਰ, ਚਲਾਈ ਵਧੀਆ ਐਨ, ਸਾਰਾ ਕੁਝ ਵਧੀਆ ਐਨ। ਜਿਹੜੀ ਛਤਰੀ ਵੀ ਉੱਪਰ ਲੱਗੀ ਆ, ਇਹ ਵੀ ਬਹੁਤ ਵਧੀਆ ਲੱਗੀ ਹੋਈ ਆ। ਲਓ ਜੀ, silencer ਆਪਣਾ ਹੋ ਗਿਆ ਪੂਰਾ ਫਿੱਟ ਤੇ ਮੌਸਮ ਵੀ ਪੂਰਾ ਘੈਂਟ ਆ ਅੱਜ। ਤੇ ਭਾਜੀ ਇੱਧਰ ਲੱਗੇ ਆ ਬਘਾਣੇ ਵਾਲੇ, ਕਿਸੇ ਨੇ ਵੀ ਲੈਂਟਰ ਪਾਉਣਾ ਹੋਵੇ ਤਾਂ ਭਾਜੀ ਨਾਲ ਕੰਟੈਕਟ ਕਰੋ। ਇੱਧਰ ਬੀਮ ਬੰਨ੍ਹਦੇ ਪਏ ਆ, ਕਿਉਂਕਿ ਨਾਲ ਦੇ ਘਰ ਚਾਚੇ ਦੇ ਕੰਮ ਚੱਲਦਾ ਹੈ। ਤੇ ਕਰੋ ਚੈੱਕ ਜੀ। ਸੋ ਮੇਰੀ ਇੱਕ ਬੇਨਤੀ ਹੈ, ਜਿਹੜੇ ਵੀ ਇਹ silencer ਪਾਉਂਦੇ ਆ ਨਿਊ ਹੋਲੈਂਡ ਨੂੰ ਨਵਾਂ, ਤੇ ਉਹ ਜਿਹੜਾ ਹੈ ਜਾਣੀ ਜਿਹੜਾ 2000 2200 ਦਾ ਆਉਂਦਾ, ਉਹ ਵਾਲਾ ਪਵਾਇਆ ਕਰੋ, ਜਿਹੜਾ ਹਲਕਾ ਹੁੰਦਾ ਆ। ਇੱਕ ਤਾਂ ਉਹਦਾ ਲੋਹਾ ਜਿਹੜਾ ਆ ਉਹ ਹਲਕਾ ਹੁੰਦਾ ਆ ਪਾਈਪ, ਤੇ ਪੇਂਟ ਕੁਆਲਿਟੀ ਵੀ ਜਿੱਦਾਂ ਵਧੀਆ ਨਹੀਂ ਹੁੰਦੀ। ਇਹ ਜਿਹੜਾ ਆ CNH ਦਾ ਆਉਂਦਾ ਆ ਵਧੀਆ, ਤੇ ਇਹਦੀ ਪੇਂਟ ਕੁਆਲਿਟੀ ਵੀ ਵਧੀਆ ਆ, ਦੇਖ ਸਕਦੇ ਆ ਪੂਰਾ ਸ਼ਾਈਨ ਮਾਰਦਾ ਐਨ, ਨਾਲ ਮਿਲ ਜਾਂਦਾ ਇਹਦੇ ਨਾਲ ਹੀ। ਸੋ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ ਮੇਰੇ ਵੀਰ। ਤੇ ਬਾਕੀ ਟਰੈਕਟਰ ਦਾ ਰਿਵਿਊ ਕਰਾਂਗੇ ਕਿ 91 ਘੰਟੇ 'ਚ ਟਰੈਕਟਰ ਚਲਾਇਆ ਹੈ, ਕੀ ਕੀ ਪ੍ਰੋਬਲਮ ਆਉਂਦੀਆਂ ਤੇ ਕਿੰਨਾ ਕੁ ਵਧੀਆ ਆ। ਕਹਿ ਦਿੰਦੇ ਆ ਕਿ ਲਾਭ ਤੇ ਹਾਨੀਆਂ ਦੋਨੇ ਚੀਜ਼ ਦੱਸਾਂਗੇ ਨਿਊ ਹੋਲੈਂਡ 3630 special edition ਦੀਆਂ। ਸੋ ਧੰਨਵਾਦ ਜੀ, ਰੱਬ ਰਾਖਾ ਸਾਰਿਆਂ ਦਾ, ਹੱਸਦੇ ਵਸਦੇ ਰਹੋ ਜੀ।